Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਵੀਹ ਰੁਪਏ 'ਚ ਜਦੋਂ ਆਦਮੀ ਢਿੱਡ ਭਰ ਕੇ ਖਾ ਸਕਦਾ ਸੀ, ਉਹ ਜ਼ਮਾਨੇ ਬਹੁਤ ਪੁਰਾਣੇ ਹੋ ਚੱਲੇ, ਪਰ ਗੁਰਦਾਸਪੁਰ ਦੇ ਹਯਾਤ ਨਗਰ ਵਿੱਚ ਉਹ ਦੌਰ ਵਾਪਸ ਆ ਗਿਆ ਹੈ। ਇੱਥੇ ਡਾਕ ਮਹਿਕਮੇ ਤੋਂ ਪੋਸਟ ਮਾਸਟਰ ਦੇ ਅਹੁਦੇ ਤੋਂ ਰਿਟਾਇਰ ਹੋਏ ਗੁਰਸਿੱਖ ਜੀਤ ਸਿੰਘ ਨੇ ਜ਼ਰੂਰਤਮੰਦਾਂ ਦੀ ਭੁੱਖ ਮਿਟਾਉਣ ਲਈ ਦਸ ਰੁਪਏ ਵਿੱਚ ਦਾਲ ਸਬਜ਼ੀ ਅਤੇ ਦਸ ਰੁਪਏ ਵਿੱਚ ਪੰਜ ਰੋਟੀਆਂ ਜਾਂ ਫਿਰ ਚੌਲ ਵਰਤਾਉਣ ਦੀ ਸੇਵਾ ਸ਼ੁਰੂ ਕੀਤੀ ਹੈ। ਜੀਤ ਸਿੰਘ ਵੱਲੋਂ ਬਕਾਇਦਾ ਇਸ ਦੇ ਲਈ ਸੈਟਅਪ ਲਗਾਇਆ ਗਿਆ ਹੈ ਤੇ ਇਹ ਸੇਵਾ ਕੁਰਸੀਆਂ ਟੇਬਲ ਤੇ ਬਿਠਾ ਕੇ ਵੀ ਕੀਤੀ ਜਾ ਰਹੀ ਹੈ। ਜੇਕਰ ਕੋਈ ਚਾਹੇ ਤਾਂ ਉੱਥੇ ਹੀ ਕੁਰਸੀਆਂ ਟੇਬਲ ਤੇ ਬੈਠ ਕੇ ਖਾ ਵੀ ਸਕਦਾ ਹੈ ਤੇ ਜੇਕਰ ਚਾਹੇ ਤਾਂ ਖਾਣਾ ਪੈਕ ਵੀ ਕਰਵਾ ਕੇ ਲੈ ਕੇ ਜਾ ਸਕਦਾ ਹੈ। ਹਾਲਾਂਕਿ ਉਹਨਾਂ ਦੀ ਇੱਛਾ ਬਿਨਾਂ ਪੈਸੇ ਦੇ ਸੇਵਾ ਸ਼ੁਰੂ ਕਰਨ ਦੀ ਸੀ, ਪਰ ਅਨਾਜ ਦੀ ਵਰਤੋਂ ਰੋਕਣ ਲਈ ਕਿਫਾਇਤੀ ਮੁੱਲ ਰੱਖਿਆ ਗਿਆ ਹੈ। ਇੱਕ ਹੋਰ ਵੱਡੀ ਗੱਲ ਇਹ ਹੈ ਕਿ ਜੀਤ ਸਿੰਘ ਹੋਰਾਂ ਦਾ ਪੂਰਾ ਪਰਿਵਾਰ ਇਸ ਵਿੱਚ ਆਪਣਾ ਸਹਿਯੋਗ ਦੇ ਰਿਹਾ ਹੈ। ਔਰਤਾਂ ਘਰ ਵਿੱਚ ਰੋਟੀਆਂ, ਚੌਲ, ਦਾਲ, ਸਬਜ਼ੀ ਬਣਾਉਂਦੀਆਂ ਹਨ ਤੇ ਜੀਤ ਸਿੰਘ ਦਾ ਬੇਟਾ ਅਤੇ ਪੋਤਰਾ ਇਸ ਨੂੰ ਵਰਤਾਉਣ ਦੀ ਸੇਵਾ ਨਿਭਾ ਰਿਹਾ ਹੈ। ਪਿਛਲੇ ਲਗਭਗ ਪੰਜ ਮਹੀਨਿਆਂ ਜੀਤ ਸਿੰਘ ਦੇ ਪਰਿਵਾਰ ਦੀ ਇਹ ਸੇਵਾ ਗੁਰਦਾਸਪੁਰ ਦੇ ਹਯਾਤ ਨਗਰ ਦੇ ਪੈਟਰੋਲ ਪੰਪ ਨੇੜੇ ਚੱਲ ਰਹੀ ਹੈ ਅਤੇ ਉਹਨਾਂ ਦਾ ਕਹਿਣਾ ਉਹਨਾਂ ਦਾ ਪਰਿਵਾਰ ਹਮੇਸ਼ਾ ਇਸੇ ਸੇਵਾ ਜਾਰੀ ਰੱਖੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅਬੇ।
ਆਏ ਹੋ ਇੱਥੇ ਤੇ ਕਿੱਦਾਂ ਦਾ ਲੱਗਿਆ ਹੈ ਲੰਗਰ ਛਕਣ?
ਬਹੁਤ ਵਧੀਆ ਸਰ, ਬਹੁਤ ਵਧੀਆ ਲੱਗਾ ਸਾਨੂੰ। ਅਸੀਂ ਫਸਟ ਟਾਈਮ ਇੱਥੇ ਆਏ ਹਾਂ ਅਤੇ ਲੰਗਰ ਬਹੁਤ ਵਧੀਆ ਲੱਗਾ, ਘਰ ਵਰਗੀ ਰੋਟੀ ਮਿਲਦੀ ਆ ਇੱਥੇ।
ਕੀ ਕਰਦੇ ਹੋ ਤੁਸੀਂ?
ਸਰ, ਕਾਲਜ ਪੜ੍ਹਦੇ ਹਾਂ।
ਪੀਜੀ 'ਚ ਰਹਿੰਦੇ ਹੋ?
ਹਾਂਜੀ ਸਰ, ਪੀਜੀ 'ਚ ਰਹਿੰਦੇ ਆਪਾਂ।
ਤੇ ਪੀਜੀ 'ਚ ਇੱਦਾਂ ਦੀ ਰੋਟੀ ਮਿਲ ਜਾਂਦੀ ਹੈ?
ਨਹੀਂ ਸਰ, ਉੱਥੇ ਤਾਂ ਬਹੁਤ ਟੇਸਟ ਨਹੀਂ ਹੁੰਦੀ ਰੋਟੀ, ਲੇਕਿਨ ਇੱਥੇ ਆਪਾਂ ਆਏ ਹਾਂ ਪਹਿਲੀ ਵਾਰ, ਤੁਹਾਨੂੰ ਘਰ ਵਰਗਾ ਖਾਣਾ ਮਿਲਿਆ ਇੱਥੇ। ਅਸੀਂ ਹੁਣ ਪੀਜੀ ਜਾ ਕੇ ਨਾਲ ਦੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਦੱਸਾਂਗੇ, ਇੱਥੇ ਆਓ ਅਤੇ ਪੀਜੀ ਘਰ ਵਰਗਾ ਖਾਣਾ ਖਾਓ।
ਸੇਵਾ ਪੰਜ ਛੇ ਮਹੀਨੇ ਹੋਇਆ ਚਾਲੂ ਕੀਤੀ ਹੈ। ਪਹਿਲਾਂ ਵਿਚਾਰ ਹੀ ਕਰਦੇ ਰਹੇ ਹਾਂ ਕਿ ਬਈ ਇਹ ਅਸੀਂ ਲੋਕਾਂ ਦੀ ਸੇਵਾ ਕਿਵੇਂ ਕਰ ਸਕਦੇ ਹਾਂ। ਮੈਂ ਇਹ ਵੀ ਸੋਚਿਆ ਕਿ ਬਈ ਮੈਂ ਇਹ ਵੇਖਿਆ ਕਿ ਯੂਟਿਊਬ 'ਤੇ ਕਈ ਯੂਟਿਊਬ 'ਤੇ ਵੀ ਅਤੇ ਅਖਬਾਰਾਂ ਦੇ ਵਿੱਚ ਵੀ ਕਈ ਵਾਰ ਇਹ ਪੜ੍ਹਿਆ ਕਿ ਬਈ ਲੋਕ ਲੰਗਰ ਦੀ ਸੇਵਾ ਕਰਦੇ ਆ। ਸੋ ਅਸੀਂ ਵੀ ਇਹ ਸੋਚਿਆ ਕਿ ਇਸ ਤੋਂ ਵਧੀਆ ਕੰਮ ਹੋਰ ਕੋਈ ਨਹੀਂ ਹੋ ਸਕਦਾ ਕਿ ਲੋਕਾਂ ਨੂੰ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਭੋਜਨ ਛਕਾਇਆ ਜਾਏ ਔਰ ਉਹ ਸਸਤੇ ਰੇਟ 'ਤੇ, ਤਾਂ ਕਿ ਮਤਲਬ ਇਹ ਉਹਨਾਂ ਨੂੰ ਕੋਈ ਇਹ ਵੀ ਨਾ ਮਹਿਸੂਸ ਹੋਏ ਕਿ ਅਸੀਂ ਮਹਿੰਗਾ ਭੋਜਨ ਖਾ ਰਹੇ ਹਾਂ, ਕਿਉਂਕਿ ਫਰੀ ਭੋਜਨ ਅਸੀਂ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਫਿਰ ਵੇਸਟੇਜ ਜ਼ਿਆਦਾ ਹੁੰਦੀ ਹੈ। ਕਈ ਲੋਕ ਜਿਨ੍ਹਾਂ ਨੂੰ ਨਹੀਂ ਜ਼ਰੂਰਤ ਉਹ ਵੀ ਉਹ ਵੀ ਫਰੀ ਕਰਕੇ ਮਤਲਬ ਛਕਦੇ ਨੇ ਅਤੇ ਇਸ ਕਰਕੇ ਇੱਕ ਵੇਸਟੇਜ ਜ਼ਿਆਦਾ ਹੁੰਦੀ ਹੈ। ਅਸੀਂ ਮਾਮੂਲੀ ਜਿਹਾ ਰੇਟ ਰੱਖਿਆ ਹੋਇਆ ਹੈ।
ਕੀ ਸਿਸਟਮ ਰੱਖਿਆ ਪੂਰਾ?
ਅਸੀਂ ਦੇਖੋ, ਇਸ ਦੇ ਵਿੱਚ ਅਸੀਂ ਦਾਲ, ਫਿਰ ਰੋਜ਼ ਦੇ ਮਤਲਬ ਅਸੀਂ ਕਿਸੇ ਵੇਲੇ ਦਾਲ ਹੋ ਜਾਂਦੀ ਹੈ, ਕਿਸੇ ਵੇਲੇ ਕੜ੍ਹੀ ਹੁੰਦੀ ਹੈ, ਕਿਸੇ ਵੇਲੇ ਕੋਈ ਸਬਜ਼ੀ ਵੀ ਆ ਜਾਂਦੀ ਹੈ, ਫੁਲਕੇ ਵੀ ਆ ਜਾਂਦੇ ਨੇ, ਹਾਂਜੀ, ਚਾਵਲ ਵੀ ਦੇ ਦੇਈਦੇ ਨੇ।
ਹੂੰ ਹੂੰ
ਹਾਂਜੀ, ਜਿਸ ਤਰ੍ਹਾਂ ਦੀ ਕਿਸੇ ਨੂੰ ਜ਼ਰੂਰਤ ਹੋਈ ਹੈ, ਉਹ ਲੈ ਕੇ ਖਾ ਛਕ ਸਕਦਾ।
ਕਿੱਥੇ ਤਿਆਰ ਕਰਦੇ ਹੋ ਇਹ ਸਾਰਾ ਸਮਾਨ?
ਇਹ ਸਾਰਾ ਸਮਾਨ ਸਾਡਾ ਆਪਣੇ ਘਰ ਅਸੀਂ ਕਰਦੇ ਹਾਂ। ਸਾਡੀਆਂ ਹਾਂ ਘ ਘਰ ਦੀਆਂ ਨੂੰਹਾਂ ਰਾਣੀਆਂ ਉਹ ਬਣਾਉਂਦੀਆਂ ਨੇ, ਸਾਰੇ ਸਾਰੀ ਸੇਵਾ ਕਰਦੀਆਂ ਨੇ, ਸਬਜ਼ੀ ਵਗੈਰਾ ਜੋ ਰੋਟੀਆਂ ਵਗੈਰਾ ਪਕਾ ਪਕਾਉਂਦੀਆਂ।
ਮਤਲਬ ਘਰਦਿਆਂ ਦੀ ਵੀ ਪੂਰੀ ਸੇਵਾ ਨਾਲ ਲੱਗਦੀ ਹੈ?
ਅਤੇ ਅਸੀਂ ਕਾਫੀ ਚਿਰ ਤੋਂ ਕਰ ਰਹੇ ਸਾਂ, ਕਿਉਂਕਿ ਇਹ ਅਸੀਂ ਲਗਾਤਾਰ ਸ਼ੁਰੂ ਕਰਨਾ, ਇਹ ਨਹੀਂ ਕਿ ਅਸੀਂ ਥੋੜ੍ਹੇ ਦਿਨ ਵਾਸਤੇ ਕਰਕੇ ਬੰਦ ਕਰ ਦੇਣਾ।
ਹੂੰ।
ਅਸੀਂ ਹਮੇਸ਼ਾ ਮਤਲਬ ਇਹਨੂੰ ਚਾਲੂ ਰੱਖਣਾ ਚਾਹੁੰਦੇ ਹਾਂ ਔਰ ਸਾਰਾ ਪਰਿਵਾਰ ਵੀ ਇਸ ਗੱਲ 'ਤੇ ਰਾਜ਼ੀ ਹੈ ਕਿ ਅਸੀਂ ਇਹ ਕੰਮ ਸੇਵਾ ਇਹ ਸ਼ੁਰੂ ਰੱਖੀਏ।